ਆ ਸੂਟ ਜਾਣਾ, ਆ ਵੇਖੀ ਵੰਸ਼ ਸੂਟ, ਇਹ ਆ ਗਿਆ ਆਪਣਾ ਸੂਟ। ਵੰਸ਼ ਵੇਖ ਤੋਂ ਵੀਡੀਓ ਕਰਦੇ ਸ਼ੁਰੂ ਕਰਦੇ ਕਰਦੇ ਸ਼ੁਰੂ। ਆ ਚੋਰਨੀ, ਆ ਚੋਰਨੀ ਆ ਗਿਆ। ਇਹ ਆ ਸੂਟ ਚੁੱਕਿਆ ਗਿਆ ਜੀ, ਆ ਗਿਆ ਜੀ। ਹੁਣ ਇਹ 'ਚ ਇੱਕ ਸੂਟ ਹੋਰ ਜਾਣਾ ਮੋਰ ਪੰਖੀਆ। ਇਹ ਆ ਮਹਿੰਦੀ ਹੈ ਨਾ, ਹੁਣ ਇਹ ਤੋਂ ਬਾਅਦ ਮੋਰ ਪੰਖੀਆ ਆਣਾ, ਉਹ ਵੀ ਚੁੱਕਿਆ ਜਾਣਾ। ਇਹ ਮੋਰ ਪੰਖੀਆ, ਇਸ ਤੋਂ ਬਾਅਦ ਆਣਾ ਮਰੂਨ ਮੋਰ ਪੰਖੀਆ, ਆ ਮੋਰ ਪੰਖੀਆ ਆ ਜਾਣਾ ਸੂਟ, ਆ ਮੋਰ ਪੰਖੀਆ ਸੂਟ ਜਾਣਾ। ਹੁਣ ਮਰੂਨ ਸੁੱਟਣਾ, ਆ ਮਰੂਨ। ਹੁਣ ਮੋਰ ਪੰਖੀਆ ਜਾਣਾ ਸੂਟ। ਵੰਸ਼ ਕਾਲਾ ਕਾਲਾ ਉਰੇ, ਇਹ ਮਰੂਨ ਮਰੂਨ ਦਾ ਲੱਗਣ ਡਿਆ, ਨਹੀਂ ਲੱਗਣ ਡਿਆ। ਇਹ ਮੋਰ ਪੰਖੀਆ ਥੱਲੇ ਵਾਲਾ ਉਹ ਗਿਆ ਈ। ਇਹ ਬਾਹਰ ਬੰਦਿਆਂ ਧਿਆਨ ਬੰਦਾ ਨੇ ਬੰਦਾ ਕੱਢਣਾ, ਬੰਦਿਆਂ ਧਿਆਨ ਪਰੇ। ਇਹ ਆ ਗਿਆ ਦੂਜਾ, ਆ ਗਿਆ ਦੂਜਾ। ਵੰਸ਼ ਕਰ ਲਿਆ, ਵੀਡੀਓ ਬਣਾ ਲਈ ਏ, ਚੱਲ ਆ ਜਾ।
ਧਿਆਨ ਨਾਲ ਦੇਖੋ ਇਹਨਾਂ ਬੀਬੀਆਂ ਨੂੰ, ਜਿਹੜੀਆਂ ਕਿ ਸੱਜ ਧੱਜ ਕੇ ਸੂਟ ਲੈਣ ਦੇ ਬਹਾਨੇ ਦੁਕਾਨ ਦੇ ਵਿੱਚ ਵੜੀਆਂ ਨੇ। ਇਹਨਾਂ ਬੀਬੀਆਂ ਦੇ ਉੱਤੇ ਹੁਣ ਹਜ਼ਾਰਾਂ ਰੁਪਏ ਦਾ ਇਨਾਮ ਹੈ। ਜੋ ਕੋਈ ਵੀ ਇਹਨਾਂ ਬੀਬੀਆਂ ਬਾਰੇ ਦੱਸੇਗਾ, ਉਹਨਾਂ ਨੂੰ ਦਸ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਸੱਜ ਧੱਜ ਕੇ ਦੁਕਾਨ ਦੇ ਵਿੱਚ ਵੜੀਆਂ ਇਹਨਾਂ ਬੀਬੀਆਂ ਦੇ ਵੱਲੋਂ ਦੁਕਾਨ ਦੇ ਵਿੱਚ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਫਿਰ ਉੱਥੋਂ ਫਰਾਰ ਹੋ ਗਈਆਂ। ਜੇਕਰ ਸੀਸੀਟੀਵੀ ਵੀਡੀਓ ਨਾ ਹੁੰਦੀ ਤਾਂ ਕਿਸੇ ਨੂੰ ਯਕੀਨ ਹੀ ਨਹੀਂ ਸੀ ਹੋਣਾ। ਸੀਸੀਟੀਵੀ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਸੱਜ ਧੱਜ ਕੇ ਇਹ ਬੀਬੀਆਂ ਜਿਹੜੀਆਂ ਨੇ ਦੁਕਾਨ ਦੇ ਵਿੱਚ ਵੜੀਆਂ, ਉੱਥੇ ਜਾ ਕੇ ਕਹਿੰਦੀਆਂ ਨੇ ਕਿ ਸਾਨੂੰ ਕੋਈ ਵਧੀਆ ਜਿਹਾ ਸੂਟ ਦਿਖਾ ਦਿਓ, ਅਸੀਂ ਸੂਟ ਲੈਣ ਆਈਆਂ ਆ। ਤੁਹਾਨੂੰ ਸੀਸੀਟੀਵੀ ਵੀਡੀਓ ਵੀ ਦਿਖਾਉਂਦੇ ਹਾਂ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਦੋ ਬੀਬੀਆਂ ਦੁਕਾਨ ਦੇ ਵਿੱਚ ਵੜੀਆਂ ਨੇ, ਉੱਥੇ ਜਾ ਕੇ ਕਹਿੰਦੀਆਂ ਨੇ ਕਿ ਬਈ ਸਾਨੂੰ ਸੂਟ ਦਿਖਾ ਦਿਓ, ਅਸੀਂ ਸੂਟ ਲੈਣਾ ਆ, ਕੋਈ ਵਧੀਆ ਜਿਹਾ ਦਿਖਾਈ। ਸੀਸੀਟੀਵੀ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇਹਨਾਂ ਬੀਬੀਆਂ ਦੇ ਵੱਲੋਂ ਸੂਟ ਚੋਰੀ ਕਰ ਲਏ ਗਏ ਨੇ ਤੇ ਫਿਰ ਉੱਥੋਂ ਫਰਾਰ ਹੋ ਜਾਂਦੀਆਂ ਨੇ। ਇਹਨਾਂ ਨੇ ਸਿਰ ਦੇ ਉੱਤੇ ਵੀ ਚੁੰਨੀ ਲਈ ਹੋਈ ਹੈ, ਸਾਰਾ ਸਰੀਰ ਚੁੰਨੀ ਦੇ ਨਾਲ ਢੱਕਿਆ ਹੋਇਆ ਹੈ, ਪਰ ਸੀਸੀਟੀਵੀ ਦੀ ਨਜ਼ਰਾਂ ਤੋਂ ਇਹ ਬੀਬੀਆਂ ਬਚ ਨਾ ਸਕੀਆਂ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਤੋਂ ਇਹ ਖਬਰ ਸਾਹਮਣੇ ਆਈ ਹੈ। ਅੰਮ੍ਰਿਤਸਰ ਦੇ ਮਜੀਠਾ ਰੋਡ ਇੰਦਰ ਕਲੋਨੀ ਦਾ ਇਹ ਮਾਮਲਾ ਹੈ, ਜਿੱਥੇ ਭਾਟੀਆ ਕਲੋਥ ਹਾਊਸ ਦੇ ਵਿੱਚ ਦੋ ਬੀਬੀਆਂ ਵੱਲੋਂ ਸੂਟ ਚੋਰੀ ਕੀਤਾ ਗਿਆ ਹੈ। ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ ਅਤੇ ਦੁਕਾਨਦਾਰ ਦੇ ਵੱਲੋਂ ਹੁਣ ਇਸ ਵੀਡੀਓ ਨੂੰ ਦੇਖਦੇ ਹੋਏ ਇਹ ਕਿਹਾ ਗਿਆ ਹੈ ਕਿ ਜੋ ਕੋਈ ਵੀ ਇਹਨਾਂ ਬੀਬੀਆਂ ਦਾ ਪਤਾ ਦੱਸੇਗਾ, ਉਹਨਾਂ ਨੂੰ ਦਸ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਜਾਵੇਗਾ ਤੇ ਦੱਸਣ ਵਾਲੇ ਦਾ ਨਾਂ ਵੀ ਗੁਪਤ ਰੱਖਿਆ ਜਾਵੇਗਾ।
ਮਾਮਲਾ ਕੀ ਹੈ ਵੀ ਅੱਜ ਪਹਿਲੀ ਵਾਰ ਜ਼ਿੰਦਗੀ 'ਚ ਪਹਿਲੀ ਵਾਰੀ ਇਹ ਭਾਟੀਆ ਦੀ ਦੁਕਾਨ ਤੇ ਇਹ ਦੋ ਜਨਾਨੀਆਂ ਆਈਆਂ ਤੇ ਮੈਨੂੰ ਕਹਿੰਦੇ ਵੀ ਬੇਟੀ ਦੀ ਰੱਖੜੀ ਵਾਸਤੇ ਨਾ ਕੋਈ ਰੱਖੜੀ ਦੇ ਸੂਟ ਦੇ ਨਾਲ ਕੋਈ ਚੰਗਾ ਸੂਟ ਦਿਖਾਓ।
ਹੂੰ ਹੂੰ ਹੂੰ
ਮੈਂ ਸੂਟ ਦਿਖਾਏ ਆ, ਸਟਾਰਟਿੰਗ ਸੱਤ ਅੱਠ ਸੌ ਤੋਂ ਸ਼ੁਰੂ ਕੀਤੇ ਆ, ਪਰ ਉਹ ਕਹਿੰਦੇ ਆ ਵੀ ਇਹ ਸੂਟ ਵਧੀਆ ਦਿਖਾਓ ਕੋਈ।
ਹੂੰ ਹੂੰ
ਮੈਂ ਹੋਰ ਵਧੀਆ ਦਿਖਾਉਣ ਲੱਗ ਪਿਆ। ਜਦੋਂ ਇੰਨੇ ਜਿਹੇ ਨੂੰ ਇੱਕ ਦੋ ਗਾਹਕ ਆਏ ਤੇ ਉਹਨਾਂ ਦੀ ਨਾ ਅੱਖਾਂ ਘੁੰਮਣ ਲੱਗ ਪਈਆਂ, ਕਦੀ ਉਹ ਬਾਹਰ ਨੂੰ ਵੇਖਣ, ਕਦੀ ਅੰਦਰ ਨੂੰ ਵੇਖਣ, ਤੇ ਮੇਰੇ ਮਨ ਨੂੰ ਥੋੜਾ ਜਿਹਾ ਸ਼ੱਕ ਜਿਹਾ ਪਿਆ ਵੀ ਇਹ ਜਨਾਨੀਆਂ ਬਾਰ-ਬਾਰ ਕਿਉਂ ਵੇਖਣ ਡੀਆਂ ਅੰਦਰ ਬਾਹਰ।
ਹੂੰ ਹੂੰ
ਅੱਛਾ, ਫਿਰ ਮੈਂ ਸੂਟ ਉਹ ਨੁੱਕਰ ਚੋਂ ਲੈਣ ਗਿਆ, ਨੁੱਕਰ ਚੋਂ ਲੈ ਕੇ ਆਇਆ।
ਹੂੰ
ਮੈਂ ਦੋ ਚਾਰ ਸੂਟ ਖੋਲੇ ਆ। ਉਹ ਨੁੱਕਰ ਜੀ, ਉਹ ਨੁੱਕਰ ਜਿਹੜੀ ਇੱਧਰ ਆ ਦੇਖਿਓ ਸਾਈਡ ਤੇ, ਉਹ ਦੇਖਿਓ।
ਹਾਂ ਬਿਲਕੁਲ ਠੀਕ ਹੈ। ਹੂੰ
ਮੈਂ ਬੱਤੀ ਜਗਾਉਣ ਲੱਗਾ, ਅਗਲੀ ਅੱਗੇ ਹੋ ਕੇ ਵੇਖੋ ਜਰਾ ਨੁੱਕਰ।
ਹੂੰ ਹੂੰ
ਇੱਧਰ ਆ ਜਾਓ। ਇਹ ਨੁੱਕਰ, ਉਹ ਦੇਖੋ ਲਾਸਟ ਨੁੱਕਰ, ਉਹ ਨੁੱਕਰ ਵਾਲੇ ਸੂਟ ਜੀ, ਉਹ ਲਾਸਟ ਪਏ। ਅੱਛਾ, ਮੈਂ ਉਹ ਸੂਟ ਦਿਖਾ ਰਿਹਾ।
ਹੂੰ
ਉਹ ਜਦੋਂ ਸੂਟ ਦਿਖਾਣ ਡਿਆ ਤੇ ਸੂਟ ਨਾਲ ਮੈਂ ਸੂਟ ਖੋਲੀ ਜਾ ਰਿਹਾ, ਉਹ ਜਨਾਨੀ ਕੀ ਕਰਦੀ ਪਈ ਹੈ, ਹੱਥ ਨਾਲ ਲਫਾਫਾ ਲਾਂਦੀ ਹੈ ਤੇ ਸੂਟ ਇੱਥੇ ਰੱਖ ਦਿੰਦੀ ਹੈ।
ਹੂੰ
ਲਫਾਫਾ ਲਾਂਦੀ ਹਰ ਸੂਟ ਦਾ, ਸੂਟ ਰੱਖੀ ਜਾਂਦੀ ਇੱਧਰ ਇੱਧਰ ਨੂੰ। ਹਰਜੀਤ ਜੀ, ਆ ਦੇਖੋ, ਆ ਵੇਖੋ, ਮੈਂ ਚੁੱਕ ਕੇ ਸੂਟ ਪਰੇ ਰੱਖਦਾ।
ਹਾਂ
ਤਾਂ ਜਨਾਨੀ ਕੀ ਕਰਦੀ ਏ, ਹਰ ਸੂਟ ਦਾ ਲਫਾਫਾ ਲਾਂਦੀ ਉੱਤੋਂ।
ਹੂੰ
ਲਫਾਫੇ ਇਸ ਕਰਕੇ ਲਾ ਰਹੀ ਸੀ, ਮੈਨੂੰ ਨਹੀਂ ਪਤਾ ਵੀ ਉਹਨੇ ਸੂਟ ਕੱਚ ਮਾਰਨਾ। ਔਰ ਲਫਾਫੇ ਲਾਉਣ ਦਾ ਕਾਰਨ ਇਹੋ ਹੀ ਹੈ ਵੀ ਲਫਾਫੇ ਦਾ ਉਤਰਾ ਖੜਾਕਾ ਇਹਨਾਂ ਕੱਚ 'ਚ, ਉਹ ਲਫਾਫਾ ਲਾਈ ਜਾਂਦੀ ਹੈ।
ਹੂੰ
ਅੱਛਾ, ਐਂਡ ਤੇ ਕੀ ਕਰਦੀ ਹੈ, ਉਹ ਮੈਨੂੰ ਕਹਿੰਦੀ ਵੀ ਆਹ ਦੋ ਸੂਟ ਨਾ ਦੋ ਹਜ਼ਾਰ ਰੁਪਏ ਲੈ ਲਓ ਤੇ ਮੈਨੂੰ ਸੂਟ ਦੇ ਦਿਓ, ਸਤਾਈ ਸੌ ਰੁਪਏ ਦੇ ਸੂਟ।
ਹੂੰ
ਮੈਂ ਘੱਟ ਵੱਧ ਕਰਦਾ ਕੋਈ ਨਹੀਂ ਪੈਸਾ। ਮੈਂ ਉਹਨੂੰ ਸੂਟ ਦੋਵੇਂ ਚੁੱਕ ਕੇ ਪਰੇ ਸੁੱਟੇ। ਮੈਂ ਕਿਹਾ ਭੈਣ ਜੀ, ਘੱਟ ਵੱਧ ਨਹੀਂ ਹੋਣਾ, ਜਾਓ ਤੁਸੀਂ ਨਵੇਂ ਆਏ ਹੋ ਦੁਕਾਨ ਤੇ। ਕਹਿੰਦੀ ਆਹੋ ਨਵੇਂ ਆਏ ਆ।
ਹੂੰ
ਉਹ ਦੋਵੇਂ ਸੂਟ ਪਰੇ ਰੱਖ ਕੇ ਨਿਕਲ ਗਈਆਂ ਤੇ ਮੇਰਾ ਮਨ ਖਲੋਵੇ ਨਾ।
ਹੂੰ
ਮੈਂ ਕਿਹਾ ਯਾਰ ਇਹ ਓਪਰਾ ਹੈਗਾ ਕਿ ਤੇ ਜਨਾਨੀਆਂ ਅੰਦਰ ਬਾਹਰ ਬੜਾ ਵੇਖਿਆ, ਤੇ ਮੈਂ ਕੈਮਰਾ ਚੈੱਕ ਕਰਾਂ। ਉਹ ਜਦੋਂ ਮੈਂ ਕੈਮਰਾ ਚੈੱਕ ਕਰਨ ਲੱਗਾ ਤੇ ਮੇਰੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ।
ਹੂੰ
ਇੱਕ ਸੂਟ ਇੱਕ ਪਾਇਆ ਤੇ ਉਹਦੇ ਮਗਰੇ ਹੀ ਦੂਜਾ ਮੋਰ ਪੰਖੀਆ ਰੰਗ ਦੇ ਦੋਵੇਂ ਸੂਟ ਉਹਨੇ ਪਾਏ ਆ।
ਹੂੰ
ਦੋਵੇਂ ਸੂਟ ਮੋਰ ਪੰਖੀਆ ਰੰਗ ਦੇ ਉਹਨੇ ਪਾਏ ਆ ਤੇ ਕਾਚੇ ਲੈ ਕੇ ਆਈ। ਔਰ ਬਾਕੀ ਮੈਂ ਉਸ ਤੋਂ ਬਾਅਦ ਬੜੀ ਲੱਭਣ ਦੀ ਕੋਸ਼ਿਸ਼ ਕੀਤੀ, ਮੈਨੂੰ ਲੱਭੀਆਂ ਨਹੀਂ ਜਨਾਨੀਆਂ। ਜੇ ਕਿਤੇ ਲੱਭ ਜਾਂਦੀਆਂ ਤੇ ਫਿਰ ਤੁਹਾਨੂੰ ਪਤਾ ਹੀ ਹੈ।
ਹੁਣ ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਵੀ ਦੁਕਾਨਦਾਰ ਜਿਹੜੇ ਇਹੋ ਜਿਹੇ ਅਲਰਟ ਹੋ ਕੇ ਰਹਿਣ, ਇਹੋ ਜਿਹੀਆਂ ਜਿਹੜੀਆਂ ਜਨਾਨੀਆਂ, ਮੈਂ ਇੱਕ ਗੱਲ ਕਹਾਂਗਾ ਦੁਕਾਨਦਾਰਾਂ ਨੂੰ ਅਹ ਵੀ ਜਿਹੜੀ ਜਨਾਨੀ ਬੁੱਕਲ ਮਾਰ ਕੇ ਸਿਰ ਤੋਂ ਲੈ ਕੇ ਚੁੰਨੀ ਦੀ ਜਾਂ ਸ਼ਾਲ ਦੀ ਆਂਦੀ ਏ, ਖਾਸ ਕਰਕੇ ਉਸ ਜਨਾਨੀ ਦਾ ਖਾਸ ਧਿਆਨ ਰੱਖਿਆ ਕਰੋ।
ਹੂੰ ਕਵਰ ਕਵਰ ਕਰਦੇ। ਹੂੰ ਹੂੰ
ਔਰ ਜਿਹੜਾ ਓਪਰਾ ਗਾਹਕ ਆਵੇ ਉਹਦਾ ਖਾਸ ਕਰਕੇ ਧਿਆਨ ਰੱਖਿਆ ਕਰੋ। ਹੱਥ 'ਚ ਵੱਡਾ ਬੈਗ ਵੀ ਨਾਲ ਸੀ ਉਹਨਾਂ ਦੇ।
ਕੋਈ ਨਾਮ ਰੱਖ ਰੱਖਿਆ ਤੁਸੀਂ?
ਇਨਾਮ ਜੀ ਮੈਂ ਤੇ ਦੇਖੋ ਸੂਟ ਢਾਈ ਤਿੰਨ ਹਜ਼ਾਰ ਦੇ ਆ, ਇਨਾਮ ਮੇਰੇ ਕੋਲ ਪੰਜ ਹਜ਼ਾਰ ਰੁਪਈਆ। ਪੱਤਰਕਾਰ ਸਾਹਿਬ ਤੁਸੀਂ ਇੱਥੇ ਆਏ ਹੋ ਮੇਰੇ ਕੋਲ ਤੇ ਪੰਜ ਦਾ ਵੀ ਹੁਣ ਮੈਂ ਦਸ ਹਜ਼ਾਰ ਰੁਪਇਆ ਇਨਾਮ ਦਵਾਂ। ਮੈਨੂੰ ਉਹ ਜਨਾਨੀਆਂ ਜਾਂ ਸੂਟ ਚਾਹੀਦੇ ਆ, ਮੈਨੂੰ ਪੈਸਿਆਂ ਦਾ ਕੋਈ ਮਤਲਬ ਨਹੀਂ, ਮੈਨੂੰ ਉਹ ਜਨਾਨੀਆਂ ਸੂਟ ਮਿਲਣੇ ਚਾਹੀਦੇ, ਮੈਂ ਰੁਪਈਆ ਦਸ ਹਜ਼ਾਰ ਇਨਾਮ ਦਵਾਂਗਾ।
ਹੂੰ
ਹੋਰ ਦੱਸੋ। ਤਲਵਿੰਦਰ ਸਿੰਘ ਭਾਟੀਆ ਜੀ।
ਤੇ ਕਾਹਦਾ ਕੰਮ ਕਰਦੇ ਤੇ ਕਦੋਂ ਦਾ ਕਰਦੇ ਜੀ?
ਸਾਡਾ ਤੇ ਜੰਪ ਵਾਲੀ ਕੱਪੜੇ ਦਾ ਕੰਮ ਹੈ ਜੀ, ਚਾਲੀ ਸਾਲ ਹੋ ਗਏ ਕੱਪੜੇ ਦਾ ਕੰਮ ਕਰਦੇ ਆ।
ਹੂੰ ਤੇ ਅੱਜ ਜਿਹੜੀ ਕਿ ਕੀ ਤੁਹਾਡੇ ਨਾਲ ਵੀਡੀਓ ਵਾਇਰਲ ਹੋਈ ਹੈ, ਕੀ ਗੱਲ ਹੋਈ ਤੁਹਾਡੇ ਵਾਪਰੀ?
ਵੀਡੀਓ ਵਾਇਰਲ ਜ਼ਿੰਦਗੀ 'ਚ ਵਾਕਿਆ ਹੋ ਗਿਆ ਜੀ ਮੇਰੇ ਨਾਲ ਇੱਕ ਹਾਸੇ ਵਾਲਾ, ਜਿਹੜਾ ਵਾਕਿਆ ਕਹਿ ਲਈਏ ਨਾ ਆਪਾਂ ਵੀ ਜ਼ਿੰਦਗੀ 'ਚ ਕਦੀ ਇਹੋ ਜਿਹਾ ਕੰਮ ਨਹੀਂ ਹੋਇਆ ਮੇਰੀ ਦੁਕਾਨ ਤੇ।
ਹੂੰ
ਮੈਂ ਤੇ ਲੋਕਾਂ ਨੂੰ ਇਨਸਾਫ ਦਵਾਨਾ ਹਾਂ ਤੇ ਅੱਜ ਪੰਜਾਬੀ ਕਹ ਲਓ ਮੇਰੇ ਨਾਲ ਧੱਕਾ ਹੋ ਗਿਆ।
ਹੂੰ ਕੀ ਧੱਕਾ ਦੱਸਾਂ ਸਾਨੂੰ?
ਧੱਕਾ ਇਹ ਵੀ ਦੋ ਜਨਾਨੀਆਂ ਦੁਕਾਨ 'ਚ ਐਂਟਰ ਕੀਤੀਆਂ, ਦੋਵੇਂ ਹੀ ਓਪਰੀਆਂ ਸੀ। ਵੈਸੇ ਤੇ ਆਲਮੋਸਟ ਸਾਡਾ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਗਾਹਕ ਜਿਹੜਾ ਨਾ ਉਹ ਫੇਸ ਟੂ ਫੇਸ ਵਾਕਫ ਹੈ।
ਹੂੰ
ਪਰ ਹੁਣ ਰੱਖੜੀ ਦਾ ਸੀਜ਼ਨ ਸੀ ਤੇ ਓਪਰੇ ਗਾਹਕ ਵੀ ਆ ਰਹੇ ਸੀ। ਉਹ ਜਨਾਨੀਆਂ ਦੋਵੇਂ ਓਪਰੀਆਂ ਸੀ ਤੇ ਕਹਿੰਦੀਆਂ ਜੀ ਕੋਈ ਰੱਖੜੀ ਵਾਸਤੇ ਸਾਨੂੰ ਬੇਟੀ ਵਾਸਤੇ ਨਾ ਸੂਟ ਚਾਹੀਦਾ, ਕੋਈ ਦਿਖਾਓ ਵਧੀਆ ਸੂਟ। ਉਹਦੇ 'ਚ ਮੈਂ ਉਹਨਾਂ ਨੂੰ ਸੂਟ ਦਿਖਾਉਣ ਲੱਗਾ, ਪੰਜ ਸੱਤ ਸੌ ਤੋਂ ਸ਼ੁਰੂ ਕੀਤਾ। ਕਹਿੰਦੇ ਨਹੀਂ ਨਹੀਂ ਵਧੀਆ ਸੂਟ ਦਿਖਾਓ, ਚੰਗਾ ਸੂਟ ਦਿਖਾਓ, ਆਪਾਂ ਕੁੜੀ ਨੂੰ ਦੇਣਾ। ਉਹ ਮੈਂ ਪੰਜ ਸੱਤ ਸੂਟ ਦਿਖਾਏ ਤੇ ਉਸ ਤੋਂ ਬਾਅਦ ਕਹਿੰਦੇ ਨਹੀਂ ਚੰਗੇ ਦਿਖਾਓ। ਮੈਂ ਚੰਗੇ ਇੱਥੋਂ ਪੰਜ ਸੱਤ ਸੁੱਟੇ, ਕਹਿੰਦੇ ਨਹੀਂ ਹੋਰ ਚੰਗੇ ਦਿਖਾਓ। ਅੱਛਾ, ਉਹ ਵਨ ਟੂ ਵਨ ਕੀ ਕਰ ਰਹੀਆਂ ਵੀ ਉਹ ਸੂਟ ਤੋਂ ਲਿਫਾਫਾ ਲਾਈ ਜਾ ਰਹੀਆਂ ਤੇ ਸੁੱਟੀ ਜਾ ਰਹੀਆਂ ਅੰਦਰ ਨੂੰ। ਮੈਂ ਜਿਹੜਾ ਸੂਟ ਇੱਥੇ ਇਕੱਠਾ ਕਰਦੀ ਹਾਂ, ਮੈਂ ਚੁੱਕ ਕੇ ਨਾ ਪਰੇ ਰੱਖ ਦਿੰਦਾ ਵੀ ਚਲੋ ਇੱਥੇ ਕੱਲ੍ਹ ਹੀ ਰੱਖਣੇ ਆ, ਪਰੇ ਰੱਖਦਾ।
ਹੂੰ
ਕਹਿੰਦੀ ਹੋਰ ਵਧੀਆ ਦਿਖਾਓ, ਹੈਂਡ ਵਰਕ ਦੇ ਨਾ ਮੇਰੇ ਕੋਲ ਪਿੱਛੇ ਸੂਟ ਪਏ ਵਧੀਆ ਵਾਲੇ, ਪੰਦਰਾਂ ਸੋਲਾਂ ਸੌ ਦੀ ਰੇਂਜ ਵਾਲੇ ਸੂਟ ਪਿੱਛੇ ਪਏ। ਉਹ ਮੈਂ ਦੋ ਚਾਰ ਸੂਟ ਨਾ ਖੋਲੇ ਆ। ਕਹਿੰਦੀ ਨਹੀਂ ਭਾਜੀ ਇਤਨੇ ਹੀ ਦਿਖਾਈ ਜਾਓ, ਆਪਾਂ ਜਲਦੀ ਜਾਣਾ ਹੈ। ਚਲੋ ਮੈਂ ਉੱਥੋਂ ਹੀ ਨਾ ਪੰਜ ਸੱਤ ਸੂਟ ਇਸ ਤਰ੍ਹਾਂ ਹੀ ਸੁੱਟੇ ਦੂਰੋਂ। ਉਹ ਇੱਥੇ ਕਾਊਂਟਰ ਤੇ ਆਏ ਆ। ਇੰਨੇ ਚ ਨੂੰ ਮੇਰਾ ਇੱਕ ਦੋਸਤ ਬਾਹਰ ਆ ਗਿਆ ਤੇ ਉਹ ਜਨਾਨੀ ਨਾ ਕਦੀ ਬਾਹਰ ਵੇਂਦੀ ਕਦੀ ਅੰਦਰ ਨੂੰ ਵੇਂਦੀ। ਅੰਦਰ ਵੀ ਇੱਕ ਕਸਟਮਰ ਸੀ। ਅੱਛਾ, ਅੰਦਰ ਕਸਟਮਰ ਹੋਣ ਦੇ ਬਾਵਜੂਦ, ਬਾਹਰ ਯਾਰ ਦੋਸਤ ਮੇਰਾ ਖਲੋਤਾ ਹੋਣ ਦੇ ਬਾਵਜੂਦ ਉਹ ਜਨਾਨੀ ਕਦੀ ਅੰਦਰ ਕਦੀ ਬਾਹਰ ਵੇਖਦੀ। ਅੰਦਰ ਬਾਹਰ ਵੇਂਦੇ ਵੇਂਦੇ ਉਹ ਜਨਾਨੀ ਕੀ ਕਰਦੀ, ਚੁੰਨੀ ਖੁੱਲੀ ਹੁੰਦੀ, ਪਹਿਲੀ ਜਿਹੜੀ ਜਨਾਨੀ ਉਹਨੂੰ ਸਪੋਰਟ ਦਿੰਦੀ ਹੈ ਤੇ ਜਿਹੜੀ ਦੂਜੀ ਜਨਾਨੀ ਉਹ ਚੁੰਨੀ ਦੇ ਵਿੱਚ ਨਾ ਇੱਥੇ ਇੱਕ ਸੂਟ ਲਗਾ ਦਿੰਦੀ ਹੈ।
ਉਮਰ ਕਿੰਨੀ ਕੁ ਹੋਊਗੀ ਉਹਨਾਂ ਦੀ?
ਉਮਰ ਜਿਹੜੀ ਹੈ ਕੋਈ ਪੰਤਾਲੀ ਤੋਂ ਪੰਜਾਹ ਦੇ ਵਿਚਕਾਰ ਦੀ ਉਮਰ ਹੈ, ਸਿਆਣੀ ਉਮਰ ਦੀ ਜਨਾਨੀਆਂ ਸੀ।
ਇਹ ਕੱਪੜੇ ਕਿਹੜੇ ਰੰਗ ਦੇ ਪਾਏ ਸੂਟ?
ਕੱਪੜੇ ਉਹਨਾਂ ਸਕਿਨ ਰੰਗ ਦੇ ਪਾਏ ਸੀ, ਬਿਸਕੁਟੀ ਜਿਹੇ ਰੰਗ ਦੇ ਦੋਵਾਂ ਸੂਟ ਪਾਏ, ਸੇਮ ਤਕਰੀਬਨ ਆਲਮੋਸਟ ਸੇਮ ਸੇਮ ਸੀ।
ਸੇਮ ਹੀ ਪਾਏ ਸੀ? ਤੇ ਸੂਟ ਜਿਹੜੇ ਉਹ ਕਿੰਨੇ ਪੈਸਿਆਂ ਦੇ ਸੀ ਉਹ?
ਉਹ ਮੈਂ ਤੁਹਾਨੂੰ ਦੱਸਦਾ, ਪਹਿਲਾਂ ਇੱਕ ਸੂਟ ਚੁੱਕਿਆ ਉਹਨਾਂ, ਉਸ ਤੋਂ ਬਾਅਦ ਮੈਂ ਪੰਜ ਸੱਤ ਸੂਟ ਸੁੱਟੇ ਹੋਰ ਤੇ ਉਹਨਾਂ ਇੱਕ ਹੋਰ ਸੂਟ ਚੁੱਕ ਲਿਆ, ਦੋ ਸੂਟ ਉਹਨਾਂ ਪਾ ਲਏ। ਦੋ ਤੇ ਮੈਂ ਤੁਹਾਨੂੰ ਮੈਂ ਦੱਸਦਾ ਬਾਅਦ 'ਚ ਦੱਸਦਾ ਵੀ ਉਹ ਕੈਮਰੇ ਵਿੱਚ ਮੇਰੇ ਕਲੀਅਰ ਹੋ ਗਏ ਦੋ ਸੂਟ। ਪਤਾ ਨਹੀਂ ਵੀ ਹੁਣ ਦੋ ਹੈ ਕਿ ਤਿੰਨ ਹੈ ਕਿ ਚਾਰ ਹੈ, ਇਹ ਵੀ ਕਲੀਅਰ ਨਹੀਂ ਹੈਗਾ। ਦੋ ਤੇ ਕਲੀਅਰ ਹੋ ਗਏ ਆ। ਉਹ ਜਦੋਂ ਮੈਂ ਸੂਟ ਸੁੱਟ ਕੇ ਹਟਿਆ ਤੇ ਮੈਂ ਅੱਗੇ ਆਇਆ ਤੇ ਕਹਿੰਦੀ ਇੱਕ ਇਹ ਸੂਟ ਦੇ ਦਿਓ ਤੇ ਇੱਕ ਇਹ ਸੂਟ ਦੇ ਦਿਓ ਤੇ ਰੁਪਈਆ ਦੋ ਹਜ਼ਾਰ ਲੈ ਲਓ। ਮੈਂ ਕਿਹਾ ਭੈਣ ਜੀ ਸਤਾਈ ਸੌ ਰੁਪਏ ਸੂਟ ਬਣਦੇ, ਘੱਟ ਵੱਧ ਨਹੀਂ ਹੁੰਦਾ ਮੇਰੀ ਦੁਕਾਨ ਤੇ, ਲੈਣਾ ਲਓ ਨਹੀਂ ਲੈਣਾ ਨਾ ਲਓ। ਮੈਂ ਸੂਟ ਦੋਵੇਂ ਚੁੱਕੇ ਤੇ ਅੰਦਰ ਰੱਖਤੇ। ਮੈਂ ਕਿਹਾ ਪਹਿਲੀ ਵਾਰੀ ਆਇਓ? ਕਹਿੰਦੇ ਆਹੋ। ਉਹ ਜਦੋਂ ਬਾਹਰ ਨਿਕਲਿਆ ਮੇਰਾ ਮਨ ਨਾ ਅੰਦਰੋਂ ਖਲੋਵੇ ਨਾ, ਮੇਰਾ ਮਨ ਜਿਹੜਾ ਪਰੇਸ਼ਾਨ ਜਿਹਾ ਲੱਗਾ ਤੇ ਮੈਂ ਨਾ ਜਨਾਨੀਆਂ ਬਾਹਰ ਨਿਕਲਿਆ ਤੇ ਮੈਂ ਕੈਮਰਾ ਔਨ ਕੀਤਾ। ਮੈਂ ਕਿਹਾ ਯਾਰ ਇਹ ਜਨਾਨੀਆਂ ਓਪਰੀਆਂ ਮੈਨੂੰ ਚੰਗੀਆਂ ਨਹੀਂ ਲੱਗਣ ਡੀਆਂ ਕੁਛ। ਉਹ ਜਦੋਂ ਮੈਂ ਕੈਮਰਾ ਬੈਕ ਕਰਦਾ ਤੇ ਵੇਖਦਾ ਤੇ ਇੱਕ ਸੂਟ ਉਹ ਜਨਾਨੀ ਕੱਚ ਦੇ ਵਿੱਚ ਮਾਰ ਰਹੀ ਸੀ। ਮੈਂ ਕਿਹਾ ਵੰਸ਼ ਕੰਮ ਹੋ ਗਿਆ ਸੂਟ ਦਾ। ਉਹ ਜੇ ਇੰਨੀ ਮੈਂ ਗੱਲ ਕਰਨ ਡਿਆ ਵਾਂ, ਉਹਨੇ ਜਦੋਂ ਵੇਖਿਆ ਤੇ ਉਹ ਦੂਜਾ ਸੂਟ ਫਿਰ ਚੁੱਕਣ ਡਈ ਹੈ। ਮੈਂ ਕਿ ਦੋ ਤੇ ਮੇਰੇ ਕਲੀਅਰ ਹੋ ਗਏ ਵੀ ਕੈਮਰੇ ਵਿੱਚ ਆ ਗਏ ਆ, ਜਦ ਕਿ ਉਸ ਤੋਂ ਪਹਿਲਾਂ ਕੀ ਪਤਾ ਪਹਿਲਾਂ ਵੀ ਕੋਈ ਸੂਟ ਜਿਹੜਾ ਥੱਲੇ ਸੁੱਟੇ ਸੀ ਉਹਨਾਂ ਵਿੱਚੋਂ ਵੀ ਕੋਈ ਇੱਕ ਅੱਧਾ ਉਹ ਕੈਪਚਰ ਕਰ ਗਈ ਹੋਵੇ ਤੇ ਮੈਂ ਕਹਿ ਨਹੀਂ ਸਕਦਾ। ਤੇ ਮੇਰੇ ਨਾਲ ਕਦੀ ਜ਼ਿੰਦਗੀ 'ਚ ਇਹੋ ਜਿਹਾ ਵਾਕਿਆ ਨਹੀਂ ਹੋਇਆ। ਅੱਜ ਮੈਂ ਨਾ ਮੈਨੂੰ ਸੂਟਾਂ ਦੀ ਪਰੇਸ਼ਾਨੀ ਨਹੀਂ, ਮੈਨੂੰ ਮੇਰੀ ਦੁਕਾਨ ਤੋਂ ਜਿਹੜੇ ਸੂਟ ਚੁੱਕੇ ਗਏ ਨਾ ਉਹਦੀ ਪਰੇਸ਼ਾਨੀ ਵੀ ਮੈਂ ਲੋਕਾਂ ਨੂੰ ਇਨਸਾਫ ਦਿਵਾਉਣ ਵਾਲਾ ਤੇ ਮੇਰੇ ਨਾਲ ਧੱਕਾ ਹੋ ਗਿਆ। ਸੂਟ ਮੇਰੇ ਭਾਵੇਂ ਤਿੰਨ ਹਜ਼ਾਰ ਦੇ ਗਏ ਭਾਵੇਂ ਢਾਈ ਹਜ਼ਾਰ ਦੇ ਗਏ, ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਫੇਸਬੁੱਕ ਤੇ ਪਾਈ ਪੋਸਟ ਪਾਈ, ਮੈਂ ਰੁਪਈਆ ਪੰਜ ਹਜ਼ਾਰ ਇਨਾਮ ਰੱਖਿਆ। ਮੈਂ ਤੁਸੀਂ ਆਏ ਹੋ, ਮੈਂ ਪੰਜ ਦਾ ਦਸ ਕਰਤਾ, ਮੇਰੇ ਕੋਲ ਭਾਵੇਂ ਦਸ ਹਜ਼ਾਰ ਰੁਪਏ ਇਨਾਮ ਲੈ ਲਓ, ਮੈਨੂੰ ਉਹ ਜਨਾਨੀਆਂ ਜਾਂ ਉਹ ਸੂਟ ਚਾਹੀਦੇ ਨੇ।
ਹੂੰ ਕੀ ਲੱਗਦਾ ਜੇਕਰ ਵੀਡੀਓ ਵਾਇਰਲ ਹੋ ਗਈ ਤੇ ਉਹ ਵਾਪਸ ਆ ਕੇ ਉਹ ਆਪਣੀ ਗਲਤੀ ਨੂੰ ਮੰਨ ਸਕਦੀ ਹੈ? ਕਿੱਥੇ ਕੀ ਕਹੋਗੇ ਚੀਜ਼ ਨੂੰ?
ਦੇਖੋ ਜੀ, ਮੈਂ ਜੋ ਤੁਹਾਨੂੰ ਕਿਹਾ, ਮੇਰੀ ਜਿਹੜੀ ਜ਼ਬਾਨ ਹੈ ਉਹ ਮੈਂ ਜ਼ਬਾਨ ਤੇ ਆਪਣੇ ਖਰਾ ਉਤਰਾਂਗਾ।
ਹੂੰ।
ਜਨਾਨੀਆਂ ਵਾਪਸ ਆਉਣ, ਉਸ ਚੀਜ਼ ਨੂੰ ਰਿਅਲਾਈਜ਼ ਕਰਨ, ਲਿਖਤੀ ਮਾਫੀਨਾਮਾ ਮੰਗਣ ਤੇ ਫਿਰ ਆਪਾਂ ਮੈਂ ਕੇ ਗੱਲ ਕਰ ਲਾਂਗੇ।
ਇਹ ਇਸ ਸੰਬੰਧੀ ਪੁਲਿਸ ਨੂੰ ਦਿੱਤੀ ਕੋਈ ਦਰਖਾਸਤ ਦਓਗੇ ਇਸ ਮਾਮਲੇ 'ਚ?
ਨਹੀਂ, ਪੁਲਿਸ ਨੂੰ ਕੀ ਦਰਖਾਸਤ ਦੇਵਾਂ? ਦੇਖੋ, ਪੱਚੀ ਸਤਾਈ ਸੌ ਦੇ ਸੂਟ ਏ।
ਪਰ ਕੀ ਲੱਗਦਾ ਜੇਕਰ ਤੁਹਾਡੇ ਤੋਂ ਕੀਤਾ ਕਿਤੇ ਕਿੰਨੀਆਂ ਕਰਦੀਆਂ ਦੁਕਾਨਾਂ ਕਰਦੇ ਹੋਣਗੇ?
ਦੇਖੋ, ਮੈਂ ਤੇ ਹਰ ਦੁਕਾਨਦਾਰ ਨੂੰ ਇਹ ਅਪੀਲ ਕਰਦਾ ਵੀ ਖਾਸ ਕਰਕੇ ਜਿਹੜੀਆਂ ਜਨਾਨੀਆਂ ਦੁਕਾਨ ਤੇ ਤੁਹਾਡੇ ਕੋਲ ਓਪਰੀਆਂ ਆਉਂਦੀਆਂ, ਜਿਹੜੀਆਂ ਜਨਾਨੀਆਂ ਖਾਸ ਕਰਕੇ ਚੁੰਨੀ ਪੂਰੀ ਲਪੇਟ ਕੇ ਆਉਂਦੀਆਂ ਜਾਂ ਦੋ ਖਾਲੀਪਣ ਵੇਖ ਕੇ ਆਉਂਦੀਆਂ ਦੁਕਾਨ, ਥੋੜਾ ਜਿਹਾ ਅਲਰਟ ਹੋ ਕੇ ਰਹੋ, ਇਸ ਚੀਜ਼ਾਂ ਦਾ ਧਿਆਨ ਰੱਖੋ।
ਚੁੰਨੀ।